ਨਮਸਕਾਰ, ਬ੍ਰੇਕਫਾਸਟ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਸਭ ਤੋਂ ਪਹਿਲਾਂ ਗੱਲ ਕਰਨੀ ਹੈ ਰੂਸ ਦੇ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਦੀ, ਜਿਨ੍ਹਾਂ ਦੇ ਕਾਫਲੇ ਦੇ ਉੱਪਰ ਅਟੈਕ ਹੋਇਆ ਹੈ। ਉਹਨਾਂ ਦੀ ਇੱਕ ਗੱਡੀ ਨੂੰ ਧਮਾਕੇ ਦੇ ਨਾਲ ਉਡਾ ਦਿੱਤਾ ਗਿਆ। ਸੋ ਇਸ ਹਾਦਸੇ ਦੇ ਵਿੱਚ ਹਾਲਾਂਕਿ ਉਹ ਬਚ ਗਏ ਨੇ, ਮਤਲਬ ਕਿ ਇਹ ਗੱਡੀ ਜਿਹੜੀ ਸੀ ਉਹਨਾਂ ਦੇ ਕਾਫਲੇ ਦੇ ਵਿੱਚ ਜਦੋਂ ਚੱਲ ਰਹੀ ਸੀ ਤੇ ਵਲਾਦੀਮੀਰ ਪੁਤਿਨ ਇਸ ਗੱਡੀ ਦੇ ਵਿੱਚ ਨਹੀਂ ਸੀ ਜਾਂ ਫਿਰ ਉਹ ਕਾਫਲੇ ਦੇ ਨਾਲ ਉਸ ਟਾਈਮ ਨਹੀਂ ਸੀ, ਪਰ ਉਹਨਾਂ ਦੇ ਕਾਫਲੇ ਦੀ ਇੱਕ ਅਹਿਮ ਗੱਡੀ ਜਿਹੜੀ ਸੀ ਉਸ ਨੂੰ ਉਡਾ ਦਿੱਤਾ ਗਿਆ। ਹੁਣ ਇਹ ਖਦਸ਼ਾ ਇਹ ਜ਼ਾਹਰ ਕੀਤਾ ਜਾ ਰਿਹਾ ਹੈ ਕਿ ਇਹ ਸਾਜ਼ਿਸ਼ ਹੈ ਜਾਂ ਫਿਰ ਕੋਈ ਟੈਕਨੀਕਲ ਇਸ਼ੂ ਦੇ ਕਰਕੇ ਇਸ ਗੱਡੀ ਦੇ ਵਿੱਚ ਬਲਾਸਟ ਹੋਇਆ, ਪਰ ਬਹੁਤ ਵੱਡਾ ਇੱਕ ਸਿਕਿਉਰਿਟੀ ਫੇਲੀਅਰ ਇਸ ਨੂੰ ਮੰਨਿਆ ਜਾ ਰਿਹਾ ਔਰ FSB ਦੇ ਹੈੱਡਕੁਆਟਰ ਦੇ ਬਾਹਰ ਹੋਇਆ, ਖੂਫੀਆ ਏਜੰਸੀ ਹੈ ਉਹਦੇ ਹੈੱਡਕੁਆਟਰ ਦੇ ਬਾਹਰ ਇਹ ਜਿਹੜਾ ਧਮਾਕਾ ਹੋਇਆ। ਇਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਚਰਚਾ ਚੱਲ ਪਈ ਹੈ ਕਿ ਕੀ ਵਲਾਦੀਮੀਰ ਜ਼ੇਲੈਂਸਕੀ ਦੇ ਵੱਲੋਂ ਕਹੀ ਹੋਈ ਗੱਲ ਪੂਰੀ ਹੋਣ ਵਾਲੀ ਹੈ। ਦਰਅਸਲ ਯੂਕਰੇਨ ਦੇ ਰਾਸ਼ਟਰਪਤੀ ਦੇ ਵੱਲੋਂ ਵੀ ਇਹ ਗੱਲ ਕਹੀ ਗਈ ਸੀ ਕਿ ਜਲਦ ਹੀ ਪੁਤਿਨ ਜਿਹੜੇ ਨੇ ਉਹ ਮਰ ਜਾਣਗੇ ਔਰ ਉਸ ਤੋਂ ਬਾਅਦ ਇਹ ਧਮਾਕਾ ਹੋਣਾ, ਕਿਤੇ ਨਾ ਕਿਤੇ ਹੁਣ ਇਹ ਸਾਜ਼ਿਸ਼ ਹੈ ਜਾਂ ਫਿਰ ਇਹ ਕੋਈ ਅਨਹੋਣੀ ਐਸੀ ਘਟਨਾ ਵਾਪਰੀ ਹੈ, ਕਿਉਂਕਿ ਹਾਲੇ ਤੱਕ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜਾਂਚ ਕੀਤੀ ਜਾ ਰਹੀ ਹੈ। ਜਾਂਚ ਦੇ ਵਿੱਚ ਇਹ ਵੀ ਸਾਹਮਣੇ ਆ ਰਿਹਾ ਕਿ ਸ਼ਾਇਦ ਇਸ ਗੱਡੀ ਦੇ ਇੰਜਨ ਦੇ ਵਿੱਚ ਕੁਝ ਸ਼ਾਰਟ ਸਰਕਟ ਹੋਇਆ ਸੀ ਔਰ ਸ਼ਾਰਟ ਸਰਕਟ ਤੋਂ ਬਾਅਦ ਇਹ ਸਾਰੀ ਗੱਡੀ ਦੇ ਵਿੱਚ ਜਿਹੜਾ ਬਲਾਸਟ ਹੋਇਆ। ਦੱਸ ਦਈਏ ਕਿ ਇਹ ਲਿਮੋਜ਼ਿਨ ਗੱਡੀ ਸੀ। ਲਿਮੋਜ਼ਿਨ ਉਹ ਗੱਡੀ ਹੈ ਜਿਹੜੀ ਕਿ ਰੂਸ ਦੇ ਵਿੱਚ ਹੀ ਬਣਾਈ ਜਾਂਦੀ ਹੈ ਔਰ ਪਿਛਲੇ ਸਾਲ ਦੇ ਵਿੱਚ ਕੋਰੀਆ ਦੇ ਜਿਹੜੇ ਤਾਨਾਸ਼ਾਹ ਨੇ ਕਿਮ ਜੋਂਗ, ਉਹਨਾਂ ਨੂੰ ਵੀ ਇਹ ਗੱਡੀ ਗਿਫਟ ਕੀਤੀ ਗਈ ਸੀ ਪੁਤਿਨ ਹੁਣਾਂ ਦੇ ਵੱਲੋਂ, ਪਰ ਉਸੇ ਗੱਡੀ ਦੇ ਵਿੱਚ ਧਮਾਕਾ ਹੋ ਜਾਣਾ ਔਰ ਉਹ ਗੱਡੀ ਜਿਹੜੀ ਰੂਸ ਦੇ ਵਿੱਚ ਹੀ ਬਣਦੀ ਆ ਔਰ ਇਸ ਗੱਡੀ ਦੇ ਕਈ ਗੱਡੀਆਂ ਪੁਤਿਨ ਦੇ ਕਾਫਲੇ ਦੇ ਵਿੱਚ ਲਿਮੋਜ਼ਿਨ ਚੱਲਦੀਆਂ ਨੇ, ਪਰ ਲਿਮੋਜ਼ਿਨ ਗੱਡੀ ਦੇ ਵਿੱਚ ਹੀ ਇਹ ਧਮਾਕਾ ਹੋ ਜਾਣਾ, ਇਸ ਤੋਂ ਬਾਅਦ ਪੂਰੀ ਦੁਨੀਆ ਦੇ ਵਿੱਚ ਚਰਚਾ ਛਿੜ ਪਈ ਹੈ ਕਿ ਕਿਤੇ ਨਾ ਕਿਤੇ ਰੂਸ ਦੇ ਰਾਸ਼ਟਰਪਤੀ ਉੱਤੇ ਵੀ ਕੋਈ ਅਟੈਕ ਕਰਵਾਉਣ ਦੀ ਕੋਸ਼ਿਸ਼ ਕਰ ਸਕਦਾ ਹੈ। ਸੋ ਇਹ ਖਦਸ਼ੇ ਜ਼ਾਹਰ ਕੀਤੇ ਜਾ ਰਹੇ ਨੇ, ਪਰ ਜ਼ੇਲੈਂਸਕੀ ਹੁਣਾਂ ਦਾ ਉਹ ਬਿਆਨ ਜਿਹੜਾ ਫਿਰ ਤੋਂ ਇੱਕ ਵਾਰ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ ਕਿ ਪੁਤਿਨ ਬਹੁਤ ਜ਼ਿਆਦਾ ਦੇਰ ਨਹੀਂ ਜੀਣਗੇ। ਸੋ ਇਸ ਅਟੈਕ ਨੂੰ, ਇਸ ਘਟਨਾ ਨੂੰ ਉਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ। ਦੂਸਰੇ ਪਾਸੇ ਗੱਲ ਅਮਰੀਕਾ ਦੀ ਕਰਨੀ ਹੈ। ਜਦੋਂ ਤੋਂ ਟਰੰਪ ਰਾਸ਼ਟਰਪਤੀ ਬਣੇ ਨੇ ਦੂਸਰੀ ਵਾਰ, ਉਹਨਾਂ ਦੇ ਵੱਲੋਂ ਵੱਡੇ ਵੱਡੇ ਫੈਸਲੇ ਲਏ ਜਾ ਰਹੇ ਨੇ। ਕਈ ਉਹਨਾਂ ਨੇ ਐਸੀਆਂ ਸੰਧੀਆਂ ਸੀ ਜਿਨ੍ਹਾਂ ਦੇ ਉੱਪਰ ਸਾਈਨ ਕਰ ਦਿੱਤੇ। ਉਸ ਤੋਂ ਇਲਾਵਾ ਪੂਰੀ ਦੁਨੀਆ ਦੇ ਲੋਕਾਂ ਨੂੰ ਡਿਪੋਰਟ ਕਰਨਾ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿ ਰਹੇ ਸੀ, ਪੂਰੀ ਦੁਨੀਆ ਦੇ ਉੱਪਰ ਟੈਰਿਫ ਲਗਾਉਣਾ, ਸੋ ਕਈ ਤਰੀਕੇ ਦੇ ਇਲਜ਼ਾਮ ਔਰ ਕਈ ਤਰੀਕੇ ਦੇ ਸ਼ਿਕੰਜੇ ਜਿਹੜੇ ਕੱਸੇ ਜਾ ਰਹੇ ਪੂਰੀ ਦੁਨੀਆ ਦੇ ਕੁਝ ਦੇਸ਼ਾਂ ਦੇ ਉੱਪਰ, ਜਿਹੜੇ ਦੇਸ਼ ਸਿੱਧੇ ਤੌਰ ਦੇ ਉੱਤੇ ਅਮਰੀਕਾ ਦਾ ਸਾਥ ਦੇਣ ਲਈ ਤਿਆਰ ਨਹੀਂ ਹੋ ਰਹੇ, ਉਹਨਾਂ ਦੇ ਕਾਲਰ ਨੂੰ ਕਿੱਦਾਂ ਫੜਨਾ ਉਹ ਵੀ ਚੰਗੀ ਤਰ੍ਹਾਂ ਰਾਸ਼ਟਰਪਤੀ ਟਰੰਪ ਜਾਣਦੇ ਨੇ। ਪਰ ਹੁਣ ਇੱਕ ਨਵਾਂ ਆਦੇਸ਼ ਜਿਹੜਾ ਜਾਰੀ ਕੀਤਾ ਗਿਆ, ਉਸ ਨੇ ਪੂਰੀ ਦੁਨੀਆ ਦੇ ਵਿੱਚ ਇੱਕ ਵਾਰ ਫਿਰ ਤੋਂ ਵਿਦਿਆਰਥੀ ਜਿਹੜੇ ਅਮਰੀਕਾ ਦੇ ਵਿੱਚ ਜਾ ਕੇ ਪੜ੍ਹਦੇ ਨੇ ਉਹਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਨੇ। ਦਰਅਸਲ ਅਮਰੀਕਾ ਸਰਕਾਰ ਦੇ ਵੱਲੋਂ 300 ਤੋਂ ਵੱਧ ਵਿਦਿਆਰਥੀਆਂ ਨੂੰ ਜਿਹੜੇ ਵੱਖ-ਵੱਖ ਕੰਟਰੀਜ਼ ਤੋਂ ਪੜ੍ਹਨ ਦੇ ਲਈ ਅਮਰੀਕਾ ਦੇ ਵਿੱਚ ਗਏ ਹੋਏ ਨੇ, ਉਹਨਾਂ ਨੂੰ ਇੱਕ ਮੇਲ ਗਈ ਹੈ। ਉਸ ਮੇਲ ਦੇ ਮਾਧਿਅਮ ਦੇ ਨਾਲ ਉਹਨਾਂ ਨੂੰ ਦੇਸ਼ ਛੱਡਣ ਦੇ ਲਈ ਕਹਿ ਦਿੱਤਾ ਗਿਆ, ਮਤਲਬ ਅਮਰੀਕਾ ਤੋਂ ਵਾਪਸ ਜਾਣ ਦੇ ਲਈ ਕਹਿ ਦਿੱਤਾ ਗਿਆ ਆਪਣੇ ਆਪਣੇ ਮੁਲਕ। ਉਹਦਾ ਕਾਰਨ ਕੀ ਹੈ? ਪਿਛਲੇ ਸਮਿਆਂ ਦੇ ਵਿੱਚ ਗਾਜ਼ਾ ਪੱਟੀ ਦੇ ਉੱਪਰ ਅਟੈਕ ਕੀਤਾ ਗਿਆ ਇਜ਼ਰਾਈਲ ਦੇ ਵੱਲੋਂ। ਇਜ਼ਰਾਈਲ ਨੂੰ ਅਮਰੀਕਾ ਆਪਣਾ ਪੱਕਾ ਮਿੱਤਰ ਮੰਨਦਾ ਹੈ ਔਰ ਕੁਝ ਐਸੇ ਵਿਦਿਆਰਥੀ ਜਿਹੜੇ ਵੱਖ-ਵੱਖ ਦੇਸ਼ਾਂ ਤੋਂ ਪੜ੍ਹਨ ਦੇ ਲਈ ਅਮਰੀਕਾ ਦੇ ਵਿੱਚ ਗਏ ਹੋਏ ਨੇ ਸਟੂਡੈਂਟ ਵੀਜ਼ਾ ਦੇ ਉੱਪਰ, ਉਹਨਾਂ ਵਿਦਿਆਰਥੀਆਂ ਦੇ ਵੱਲੋਂ ਗਾਜ਼ਾ ਦਾ ਸਮਰਥਨ ਕਰਦਿਆਂ ਹੋਇਆਂ ਕੁਝ ਪੋਸਟਾਂ ਸ਼ੇਅਰ ਕੀਤੀਆਂ ਗਈਆਂ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ। ਮਤਲਬ ਕਿ ਜਦੋਂ ਤੁਸੀਂ ਵੀ ਕਿਸੇ ਘਟਨਾ ਨੂੰ ਦੇਖਦੇ ਹੋ, ਤੁਸੀਂ ਵੀ ਰਿਐਕਟ ਕਰਦੇ ਹੋ, ਤੁਹਾਨੂੰ ਘਟਨਾ ਚੰਗੀ ਲੱਗਦੀ ਹੈ ਤਾਂ ਤੁਸੀਂ ਉਹਦੀ ਵਾਹਵਾਹੀ ਕਰਦੇ ਹੋ, ਤੁਹਾਨੂੰ ਘਟਨਾ ਮਾੜੀ ਲੱਗਦੀ ਹੈ ਤਾਂ ਤੁਸੀਂ ਰਿਐਕਟ ਕਰਦੇ ਹੋ। ਇਸੇ ਤਰੀਕੇ ਦੇ ਨਾਲ ਜਦੋਂ ਗਾਜ਼ਾ ਪੱਟੀ ਦੇ ਉੱਪਰ ਹਮਲਾ ਕੀਤਾ ਗਿਆ ਇਜ਼ਰਾਈਲ ਦੇ ਵੱਲੋਂ ਤੇ ਉਹਦਾ ਕੁਝ ਲੋਕਾਂ ਦੇ ਵੱਲੋਂ ਵਿਰੋਧ ਕੀਤਾ ਗਿਆ, ਮਤਲਬ ਕੁਝ ਵਿਦਿਆਰਥੀਆਂ ਨੇ, ਅਮਰੀਕਾ ਦੇ ਵਿੱਚ ਪੜ੍ਹਦੇ ਹੋਏ ਵਿਦਿਆਰਥੀਆਂ ਨੇ ਉਸ ਦਾ ਵਿਰੋਧ ਕੀਤਾ ਔਰ ਉਸ ਦੇ ਵਿਰੋਧ ਦੇ ਵਿੱਚ ਕੁਝ ਪੋਸਟਾਂ ਪਾਈਆਂ। ਉਹਨਾਂ ਪੋਸਟਾਂ ਨੂੰ ਪਾ ਕੇ ਉਹਨਾਂ ਨੇ ਇਹ ਜ਼ਾਹਰ ਕਰਨ ਦੀ ਕੋਸ਼ਿਸ਼ ਕੀਤੀ ਕਿ ਜੋ ਗਾਜ਼ਾ ਪੱਟੀ ਦੇ ਉੱਪਰ ਹੋ ਰਿਹਾ ਉਹ ਗਲਤ ਹੋ ਰਿਹਾ ਔਰ ਅਮਰੀਕਾ ਨੂੰ ਇਜ਼ਰਾਈਲ ਦਾ ਸਾਥ ਛੱਡ ਕੇ ਗਾਜ਼ਾ ਪੱਟੀ ਦੇ ਉਹਨਾਂ ਲੋਕਾਂ ਦਾ, ਫਿਲਿਸਤੀਨ ਦੇ ਉਹਨਾਂ ਲੋਕਾਂ ਦਾ ਸਾਥ ਦੇਣਾ ਚਾਹੀਦਾ ਹੈ। ਜਿਸ ਤੋਂ ਬਾਅਦ AI ਦੀ ਟੈਕਨੀਕ ਦੇ ਨਾਲ ਉਹ ਬੱਚੇ ਜਿਹੜੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਦੇ ਉੱਪਰ ਗਾਜ਼ਾ ਦੇ ਫੇਵਰ ਦੇ ਵਿੱਚ ਕੁਝ ਪੋਸਟਾਂ ਪਾਈਆਂ ਸੀ, ਉਹਨਾਂ ਨੂੰ ਟਰੇਸ ਕੀਤਾ ਗਿਆ ਔਰ ਉਹਨਾਂ ਨੂੰ ਟਰੇਸ ਕਰਨ ਤੋਂ ਬਾਅਦ 300 ਤੋਂ ਵੱਧ ਐਸੇ ਵਿਦਿਆਰਥੀ ਨੇ ਜਿਨ੍ਹਾਂ ਨੂੰ ਹੁਣ ਉਹ ਮੇਲ ਚੱਲ ਗਈ ਹੈ ਕਿ ਉਹ ਇਸ ਗਤੀਵਿਧੀ ਦੇ ਵਿੱਚ ਸ਼ਾਮਲ ਸੀ, ਕਿਉਂਕਿ ਅਮਰੀਕਾ ਕਹਿੰਦਾ ਹੈ ਕਿ ਜਿਹੜਾ ਵੀ ਵਿਅਕਤੀ ਅਮਰੀਕਨ ਸਰਕਾਰ ਜਾਂ ਅਮਰੀਕਾ ਦੇ ਪ੍ਰਸ਼ਾਸਨ ਦੇ ਵੱਲੋਂ ਲਏ ਗਏ ਫੈਸਲੇ ਦਾ ਵਿਰੋਧ ਕਰਦਾ ਹੈ, ਉਹ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੇ ਲੋਕਾਂ ਦਾ, ਅਮਰੀਕਾ ਦੀ ਸਰਕਾਰ ਦਾ ਵਿਰੋਧੀ ਹੈ। ਇਸੇ ਕਰਕੇ 300 ਤੋਂ ਵੱਧ ਜਿਹੜੇ ਬੱਚੇ ਸੀ, ਵਿਦੇਸ਼ ਮੰਤਰੀ ਦੇ ਵੱਲੋਂ ਕੱਲ੍ਹ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਇਹ ਇੱਥੇ ਰੁਕੇਗੀ ਨਹੀਂ ਕਾਰਵਾਈ, ਹੋਰ ਕਾਰਵਾਈ ਹੋਏਗੀ। ਇਹ ਬੱਚੇ ਤਾਂ ਬਾਹਰ ਜਾਣਗੇ, ਆਪਣੇ ਆਪਣੇ ਦੇਸ਼ਾਂ ਦੇ ਵਿੱਚ ਜਾਣਗੇ। ਆਉਣ ਵਾਲੇ ਟਾਈਮ ਦੇ ਵਿੱਚ ਵੀ ਜੇ ਕੋਈ ਹੋਰ ਵਿਦਿਆਰਥੀ ਇਸ ਤਰੀਕੇ ਦੀ ਗਤੀਵਿਧੀ ਦੇ ਵਿੱਚ ਅਮਰੀਕਾ ਦੇ ਵਿੱਚ ਸ਼ਾਮਲ ਰਹੇਗਾ ਤੇ ਉਹਨਾਂ ਦੇ ਉੱਪਰ ਵੀ ਕਾਰਵਾਈਆਂ ਹੋਣਗੀਆਂ। ਔਰ ਇੱਕ ਚੀਜ਼ ਤੁਸੀਂ ਹੋਰ ਮੰਨ ਕੇ ਚੱਲੋ ਕਿ ਮੰਨ ਲਓ ਤੁਸੀਂ ਭਾਰਤ ਦੇ ਵਿੱਚੋਂ ਜਾਂ ਫਿਰ ਤੁਸੀਂ ਕਿਸੇ ਹੋਰ ਕੰਟਰੀ ਦੇ ਵਿੱਚੋਂ, ਜੇ ਤੁਸੀਂ ਵੀ ਇਜ਼ਰਾਈਲ ਨੂੰ ਛੱਡ ਕੇ ਗਾਜ਼ਾ ਦਾ ਜਾਂ ਉਸ ਮੁਲਕ ਦਾ ਤੁਸੀਂ ਸਮਰਥਨ ਕਰਦੇ ਹੋ ਜਿਹੜੇ ਮੁਲਕ ਨੂੰ ਅਮਰੀਕਾ ਪਸੰਦ ਨਹੀਂ ਕਰਦਾ, ਤੇ ਹੋ ਸਕਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਤੁਸੀਂ ਵੀ ਅਮਰੀਕਾ ਜਾਣਾ ਹੋਵੇ ਤੇ ਤੁਹਾਡੇ ਵੀ AI ਦੇ ਮਾਧਿਅਮ ਦੇ ਨਾਲ ਜਦੋਂ ਤੁਹਾਡੇ ਸੋਸ਼ਲ ਮੀਡੀਆ ਹੈਂਡਲ ਟਰੇਸ ਕੀਤੇ ਜਾਣ ਤੇ ਉਹਦੇ ਵਿੱਚ ਜੇ ਤੁਸੀਂ ਵੀ ਕੋਈ ਐਸੀਆਂ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦੇ ਹੋ ਤੇ ਕਿਤੇ ਨਾ ਕਿਤੇ ਕਾਰਵਾਈ ਤੁਹਾਡੇ ਤੇ ਵੀ ਹੋ ਸਕਦੀ ਹੈ, ਹੋ ਸਕਦਾ ਅਮਰੀਕਾ ਦੇ ਵਿੱਚ ਤੁਹਾਨੂੰ ਐਂਟਰੀ ਨਾ ਮਿਲੇ। ਸੋ ਐਸੀਆਂ ਕਾਰਵਾਈਆਂ ਅਮਰੀਕਾ ਦੇ ਵੱਲੋਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ, ਕਿਉਂਕਿ ਐਲੋਨ ਮਸਕ ਡੋਜ਼ੀ ਦੇ ਚੇਅਰਮੈਨ ਬਣਾ ਦਿੱਤੇ ਗਏ ਨੇ। ਡੋਜ਼ੀ ਉਹ ਸੰਸਥਾ ਹੈ ਜਿਹੜੀ ਸਾਰੀ ਸੁਰੱਖਿਆ ਨੂੰ ਦੇਖਦੀ ਹੈ ਔਰ ਦੂਸਰੇ ਦੇਸ਼ਾਂ ਨੂੰ ਕਿਸ ਤਰੀਕੇ ਦੇ ਨਾਲ ਅਮਰੀਕਾ ਨੇ ਪੈਸਾ ਦੇਣਾ ਹੈ ਔਰ ਅਮਰੀਕਾ ਦੇ ਪੈਸੇ ਨੂੰ ਕਿਸ ਤਰੀਕੇ ਦੇ ਨਾਲ ਸੇਵ ਕਰਨਾ ਹੈ, ਦੂਸਰੇ ਦੇਸ਼ਾਂ ਤੋਂ ਟੈਰਿਫ ਜਿਹੜਾ ਅਮਰੀਕਾ ਨੇ ਲੈਣਾ ਉਹ ਕਿਸ ਤਰੀਕੇ ਨਾਲ ਕਰਨਾ, ਉਹ ਸਾਰਾ ਕੁਝ ਐਲੋਨ ਮਸਕ ਦੀ ਉਹ ਐਲੋਨ ਮਸਕ ਦਾ ਉਹ ਵਿਭਾਗ ਕਰ ਰਿਹਾ। ਇਸ ਕਰਕੇ ਐਲੋਨ ਮਸਕ ਔਰ ਟਰੰਪ ਦੋਵੇਂ ਇੱਕੋ ਲੀਕ ਤੇ ਚੱਲ ਰਹੇ ਨੇ। ਪਿਛਲੇ ਸਮਿਆਂ ਦੇ ਵਿੱਚ ਤੁਸੀਂ ਦੇਖਿਆ ਸੀ ਜਦੋਂ ਐਲੋਨ ਮਸਕ ਨੇ ਟਵਿੱਟਰ ਨੂੰ ਖਰੀਦ ਕੇ ਫਿਰ ਉਸ ਦਾ ਨਾਮ ਐਕਸ ਕੀਤਾ। ਉਸ ਮੌਕੇ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਲੋਕਾਂ ਦੀ ਛਟਣੀ ਕੀਤੀ ਸੀ, ਕੰਮ ਕਰਨ ਵਾਲੇ ਕਰਮਚਾਰੀਆਂ ਦੀ। ਅਮਰੀਕਾ ਦੇ ਵਿੱਚ ਕੀ ਹੋਇਆ? ਜਿਵੇਂ ਟਰੰਪ ਆਏ, ਉਹੀ ਵਾਲਾ ਰੂਲ ਇੰਪਲੀਮੈਂਟ ਕਰਵਾ ਦਿੱਤਾ ਐਲੋਨ ਮਸਕ ਨੇ, ਸਰਕਾਰੀ ਵਿਭਾਗਾਂ ਦੇ ਵਿੱਚੋਂ ਲੋਕ ਕੱਢਣੇ ਸ਼ੁਰੂ ਕਰ ਦਿੱਤੇ। ਮਤਲਬ ਜੋ ਜੋ ਐਲੋਨ ਮਸਕ ਪਿਛਲੇ ਸਮਿਆਂ ਦੇ ਵਿੱਚ ਆਪਣੇ ਬਿਜ਼ਨਸ ਨੂੰ ਵਧਾਉਣ ਦੇ ਲਈ ਕਰਦੇ ਰਹੇ, ਉਹੀ ਅਮਰੀਕਾ ਦੀ ਸਰਕਾਰ ਹੁਣ ਕਰ ਰਹੀ ਹੈ, ਕਿਉਂਕਿ ਐਲੋਨ ਮਸਕ ਦੇ ਕੋਲ ਬਹੁਤ ਵੱਡਾ ਵਿਭਾਗ ਹੈ ਔਰ ਪੱਕੇ ਦੋਸਤ ਨੇ ਟਰੰਪ ਦੇ। ਸੋ ਇਹ ਆਉਣ ਵਾਲੇ ਟਾਈਮ ਦੀਆਂ ਉਹ ਗਤੀਵਿਧੀਆਂ ਨੇ ਜਿਨ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਜੇ ਤੁਸੀਂ ਵੀ ਸ਼ਾਮਲ ਹੁੰਦੇ ਹੋ, ਜੇ ਅੱਜ ਤੁਸੀਂ ਅਣਜਾਣੇ ਦੇ ਵਿੱਚ ਸ਼ਾਮਲ ਹੋ ਗਏ ਉਸ ਗਤੀਵਿਧੀ ਦੇ ਵਿੱਚ ਔਰ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਦੇ ਵਿੱਚ ਜਾਣਾ ਤੇ ਤੁਹਾਡੇ ਉੱਪਰ ਵੀ ਸ਼ਿਕੰਜਾ ਕੱਸਿਆ ਜਾ ਸਕਦਾ ਹੈ, ਕਿਉਂਕਿ ਅਮਰੀਕਾ ਦੇ ਵੱਲੋਂ ਸਿਰਫ ਵਿਦਿਆਰਥੀਆਂ ਦੇ ਉੱਪਰ ਹੀ ਨਹੀਂ, ਤੁਸੀਂ ਦੇਖੋ ਕਿ ਪੈਰਿਸ ਦੇ ਕੁਝ ਐਸੇ ਬਿਜ਼ਨਸਮੈਨ ਨੇ, ਪੈਰਿਸ ਦੀਆਂ ਕੁਝ ਐਸੀਆਂ ਕੰਪਨੀਆਂ ਨੇ ਜਿਹੜੀਆਂ ਪੈਰਿਸ ਤੋਂ ਸਮਾਨ ਬਣਾ ਕੇ ਅਮਰੀਕਾ ਭੇਜਦੀਆਂ ਨੇ, ਉਹਨਾਂ ਕੰਪਨੀਆਂ ਨੂੰ ਵੀ ਅਮਰੀਕਾ ਦੇ ਵੱਲੋਂ ਨੋਟਿਸ ਭੇਜੇ ਜਾ ਰਹੇ ਨੇ। ਮਤਲਬ ਪੈਰਿਸ ਦੀ ਕੰਪਨੀ ਹੈ, ਪੈਰਿਸ ਦੀ ਕੰਪਨੀ ਨੂੰ ਅਮਰੀਕਾ ਦੇ ਰਾਸ਼ਟਰਪਤੀ ਜਵਾਬ ਮੰਗ ਰਹੇ ਨੇ ਕਿ ਤੁਸੀਂ ਸਾਡੇ ਨਾਲ ਬਿਜ਼ਨਸ ਕਰਦੇ ਹੋ, ਤੁਸੀਂ ਸਾਨੂੰ ਸਾਰਾ ਕੁਝ ਇੱਕ ਨੰਬਰ ਦੇ ਵਿੱਚ ਦੱਸੋ ਕਿ ਤੁਸੀਂ ਕੀ ਕੀ ਬਣਾਉਂਦੇ ਹੋ, ਕਿੱਦਾਂ ਕਿੱਦਾਂ ਸਾਡੇ ਕੋਲ ਤੁਸੀਂ ਸਮਾਨ ਭੇਜਦੇ ਹੋ। ਮਤਲਬ ਹੁਣ ਪੈਰਿਸ ਦੇ ਵਿੱਚ ਵੀ ਇਸ ਗੱਲ ਨੂੰ ਲੈ ਕੇ ਚਰਚਾ ਛਿੜ ਪਈ ਹੈ ਕਿ ਇਹ ਸਿੱਧੇ ਤੌਰ ਦੇ ਉੱਤੇ ਸਾਡੇ ਲੋਕਾਂ ਦੇ ਉੱਪਰ ਨਿਸ਼ਾਨਾ ਔਰ ਸ਼ਿਕੰਜਾ ਕੱਸਣ ਦੀ ਕੋਸ਼ਿਸ਼ ਜਿਹੜੀ ਅਮਰੀਕਾ ਦੇ ਵੱਲੋਂ ਕੀਤੀ ਜਾ ਰਹੀ ਹੈ। ਤੁਸੀਂ ਆਪਣੇ ਮੁਲਕ ਦੇ ਵਿੱਚ ਬਣੀਆਂ ਹੋਈਆਂ ਏਜੰਸੀਜ਼, ਆਪਣੇ ਮੁਲਕ ਦੇ ਵਿੱਚ ਬਣੀਆਂ ਹੋਈਆਂ ਐਸੇ ਵਿਭਾਗ ਜਾਂ ਫਿਰ ਫੈਕਟਰੀਆਂ ਜਾਂ ਕੰਪਨੀਆਂ ਦੇ ਕੋਲੋਂ ਤੁਸੀਂ ਜੋ ਮਰਜ਼ੀ ਮੰਗੋ, ਤੁਸੀਂ ਪੈਰਿਸ ਦੀ ਇੱਕ ਕੰਪਨੀ ਜਿਹੜੀ ਪੈਰਿਸ ਦੇ ਰਹਿਣ ਵਾਲੇ ਲੋਕ ਨੇ ਉਹਨਾਂ ਤੋਂ ਜਵਾਬ ਕਿੱਦਾਂ ਮੰਗ ਸਕਦੇ ਹੋ? ਸੋ ਇਹਨੂੰ ਲੈ ਕੇ ਵੀ ਪੂਰੀ ਦੁਨੀਆ ਦੇ ਵਿੱਚ ਚਰਚਾ ਚੱਲ ਪਈ ਹੈ, ਕਿਉਂਕਿ ਅਮਰੀਕਾ ਕਿਤੇ ਨਾ ਕਿਤੇ ਯੂਰਪ ਨੂੰ ਆਪਣਾ ਚੰਗਾ ਦੋਸਤ ਸਮਝਦਾ ਹੈ। ਜੇ ਯੂਰਪ ਦੀ ਗੱਲ ਕਰੀਏ ਤਾਂ ਯੂਰਪ ਦੇ ਵਿੱਚ ਤਿੰਨ ਚਾਰ ਕੰਟਰੀ ਨੂੰ ਛੱਡ ਕੇ ਬਹੁਤ ਸਾਰੀਆਂ ਐਸੀਆਂ ਵੱਡੀਆਂ ਕੰਪਨੀਆਂ ਨਹੀਂ ਹੈ ਕਿ ਦੇਸ਼ ਨਹੀਂ ਹੈ ਜਿਹੜੇ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੇ ਨਾਲ ਪੰਗਾ ਲੈ ਸਕਣ। ਚਾਹੇ ਜਰਮਨੀ ਹੋਵੇ, ਉਹ ਤਕੜਾ ਹੈ, ਇੰਗਲੈਂਡ ਤਕੜਾ ਹੋ ਗਿਆ, ਰੂਸ ਤਕੜਾ ਹੋ ਗਿਆ, ਪਰ ਇਸ ਤੋਂ ਇਲਾਵਾ ਕੋਈ ਹੋਰ ਬਹੁਤ ਵੱਡੇ ਵੱਡੇ ਮੁਲਕ ਨਹੀਂ ਹੈ ਕਿ ਸਿੱਧੇ ਤੌਰ ਦੇ ਉੱਤੇ ਅਮਰੀਕਾ ਦੇ ਨਾਲ ਉਹ ਪੰਗਾ ਲੈ ਸਕਣ। ਪਰ ਹੁਣ ਜਦੋਂ ਅਮਰੀਕਾ ਦੇ ਵੱਲੋਂ ਦਖਲ ਸਿੱਧੀ ਯੂਰਪ ਦੇ ਵਿੱਚ ਵੀ ਕਰ ਦਿੱਤੀ ਗਈ ਹੈ ਤੇ ਇਸ ਨੂੰ ਲੈ ਕੇ ਵੀ ਪੂਰੀ ਦੁਨੀਆ ਦੇ ਵਿੱਚ ਚਰਚਾ ਛਿੜ ਪਈ ਹੈ। ਔਰ ਇਹਦਾ ਇੱਕ ਬਹੁਤ ਵੱਡਾ ਕਾਰਨ ਮੰਨਿਆ ਜਾ ਰਿਹਾ ਗ੍ਰੀਨਲੈਂਡ, ਕਿਉਂਕਿ ਗ੍ਰੀਨਲੈਂਡ ਨੂੰ ਲੈਣ ਦੇ ਬਾਰੇ ਟਰੰਪ ਜਿੱਤਦੇ ਹੀ ਉਹਨਾਂ ਨੇ ਇਹ ਐਲਾਨ ਕਰ ਦਿੱਤਾ ਸੀ ਕਿ ਗ੍ਰੀਨਲੈਂਡ ਦੇ ਉੱਪਰ ਅਮਰੀਕਾ ਦਾ ਕਬਜ਼ਾ ਹੋਏਗਾ ਔਰ ਅਮਰੀਕਾ ਗ੍ਰੀਨਲੈਂਡ ਨੂੰ ਲੈ ਕੇ ਰਹੇਗਾ। ਗ੍ਰੀਨਲੈਂਡ ਕਿਹੜਾ ਇਲਾਕਾ ਹੈ? ਗ੍ਰੀਨਲੈਂਡ ਉਹ ਇਲਾਕਾ ਹੈ ਜਿਹੜਾ ਕੈਨੇਡਾ ਔਰ ਡੈਨਮਾਰਕ ਦੇ ਗੱਭੇ ਇੱਕ ਐਸਾ ਟਾਪੂ ਹੈ, ਐਸਾ ਗਲੇਸ਼ੀਅਰ ਬਣਿਆ ਹੋਇਆ ਹੈ ਜਿਹਨੂੰ ਹਥਿਆਉਣ ਦੀ ਕੋਸ਼ਿਸ਼ ਜਿਹੜੀ ਹੈ ਟਰੰਪ ਦੇ ਵੱਲੋਂ ਸਮੇਂ-ਸਮੇਂ ਤੇ ਕੀਤੀ ਜਾ ਰਹੀ ਹੈ। ਔਰ ਉਹਨਾਂ ਨੇ ਸਿੱਧੇ ਤੌਰ ਦੇ ਉੱਤੇ ਕਿਹਾ ਹੈ ਡੈਨਮਾਰਕ ਨੂੰ ਕਿ ਗ੍ਰੀਨਲੈਂਡ ਸਾਨੂੰ ਦੇ ਦਿੱਤਾ ਜਾਵੇ। ਪਰ ਗ੍ਰੀਨਲੈਂਡ ਨੂੰ ਲੈ ਕੇ ਆਉਣ ਵਾਲੇ ਟਾਈਮ ਦੇ ਵਿੱਚ ਯੂਰਪ ਔਰ ਅਮਰੀਕਾ ਦੀ ਸਿੱਧੇ ਤੌਰ ਦੇ ਉੱਤੇ ਲੜਾਈ ਹੋ ਸਕਦੀ ਹੈ, ਕਿਉਂਕਿ ਡੈਨਮਾਰਕ ਦੇ ਜਿਹੜੇ ਆਗੂ ਨੇ, ਗ੍ਰੀਨਲੈਂਡ ਹਿੱਸਾ ਹੈ ਡੈਨਮਾਰਕ ਦਾ, ਡੈਨਮਾਰਕ ਦੇ ਉੱਪਰ ਡੈਨਮਾਰਕ ਨਹੀਂ ਚਾਹੁੰਦਾ ਕਿ ਗ੍ਰੀਨਲੈਂਡ ਸਾਡਾ ਹਿੱਸਾ ਜਾਵੇ, ਕਿਉਂਕਿ ਉੱਥੇ ਗਲੇਸ਼ੀਅਰ ਨੇ, ਗਲੇਸ਼ੀਅਰ ਗਲੋਬਲ ਵਾਰਮਿੰਗ ਦੇ ਕਰਕੇ ਖੁਰਦੇ ਜਾ ਰਹੇ ਔਰ ਉੱਥੇ ਬਹੁਤ ਸਾਰੇ ਐਸੇ ਖਣਿਜ ਪਦਾਰਥ ਨੇ ਜਿਨ੍ਹਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਅਮਰੀਕਾ ਹਥਿਆਣਾ ਚਾਹੁੰਦਾ ਹੈ। ਗ੍ਰੀਨਲੈਂਡ ਲੈਣ ਦਾ ਕਾਰਨ ਇਹ ਹੈ। ਸੋ ਤੁਸੀਂ ਇਸ ਚੀਜ਼ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸਿੱਧੇ ਤੌਰ ਦੇ ਉੱਤੇ ਗ੍ਰੀਨਲੈਂਡ ਨੂੰ ਲੈਣ ਦੇ ਲਈ ਵੀ ਯੂਰਪ ਦੇ ਉੱਪਰ ਇਹ ਦਬਾਅ ਜਿਹੜਾ ਅਮਰੀਕਾ ਦੇ ਵੱਲੋਂ ਬਣਾਇਆ ਜਾ ਸਕਦਾ ਹੈ। ਸੋ ਐਸੀਆਂ ਸੰਭਾਵਨਾਵਾਂ ਚੱਲ ਰਹੀਆਂ ਨੇ, ਪਰ ਦੇਖਣਾ ਹੋਏਗਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਡੋਨਲਡ ਟਰੰਪ ਦੇ ਵੱਲੋਂ ਕਿਹੜੇ-ਕਿਹੜੇ ਮੁਲਕ ਨੂੰ ਕਦੋਂ-ਕਦੋਂ ਕਿੱਦਾਂ-ਕਿੱਦਾਂ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਪਰ ਜਿਹੜੇ ਵਿਦਿਆਰਥੀ ਨੇ ਸਟੂਡੈਂਟ ਵੀਜ਼ਾ ਤੇ, ਜਿਹੜੇ ਭਾਰਤੀ ਵੀ ਉੱਥੇ ਬੈਠੇ ਨੇ ਅਮਰੀਕਾ ਦੇ ਵਿੱਚ, ਉਹ ਇੱਕ ਗੱਲ ਨੂੰ ਮੰਨ ਕੇ ਚੱਲਣ ਕਿ ਜੇ ਤੁਸੀਂ ਸਟੱਡੀ ਕਰਨ ਗਏ ਹੋ ਤੇ ਸਿੱਧੇ ਤੌਰ ਦੇ ਉੱਤੇ ਸਟੱਡੀ ਕਰੋ, ਕੋਈ ਸੋਸ਼ਲ ਮੀਡੀਆ ਦੇ ਉੱਪਰ ਕਿਸੇ ਦੇਸ਼ ਦਾ ਫੇਵਰ ਜਾਂ ਕਿਸੇ ਦੇਸ਼ ਦਾ ਵਿਰੋਧ ਨਾ ਕਰੋ। ਅਮਰੀਕੀ ਸਰਕਾਰ ਦਾ ਕੁਛ ਨਹੀਂ ਪਤਾ ਕਿ ਉਹਨਾਂ ਦੇ ਵੱਲੋਂ ਕਦੋਂ ਕਿਹਦੇ ਉੱਤੇ ਸ਼ਿਕੰਜਾ ਕੱਸ ਦਿੱਤਾ ਜਾਵੇ। ਇੱਕ ਖਬਰ ਜੇ ਹੁਣ ਆਪਾਂ ਪੰਜਾਬ ਦੀ ਕਰੀਏ ਤੇ ਪੰਜਾਬ ਦੇ ਵਿੱਚ ਕੱਲ ਬਹੁਤ ਵੱਡਾ ਉਲਟਫੇਰ ਹੋਇਆ। ਮਨਿੰਦਰਜੀਤ ਸਿੰਘ ਬੇਦੀ ਪੰਜਾਬ ਦੇ ਨਵੇਂ ਏਜੀ ਬਣ ਗਏ ਨੇ, ਐਡਵੋਕੇਟ ਜਨਰਲ ਬਣ ਗਏ ਨੇ ਔਰ ਸਰਕਾਰ ਦੇ ਵੱਲੋਂ ਗੁਰਮਿੰਦਰ ਸਿੰਘ ਗੈਰੀ ਦਾ ਅਸਤੀਫਾ ਮਨਜ਼ੂਰ ਕਰ ਲਿਆ ਗਿਆ। ਗੁਰਮਿੰਦਰ ਸਿੰਘ ਗੈਰੀ 2023 ਦੇ ਵਿੱਚ ਪੰਜਾਬ ਦੇ ਐਡਵੋਕੇਟ ਜਨਰਲ ਬਣੇ ਸੀਗੇ ਔਰ ਐਡਵੋਕੇਟ ਜਨਰਲ ਬਣਨ ਦੇ ਨਾਲ ਉਹਨਾਂ ਦੇ ਕੁਝ ਚਰਚਾਵਾਂ ਚੱਲ ਪਈਆਂ ਸੀ ਕਿ ਉਹਨਾਂ ਨੂੰ ਇਸ ਕਰਕੇ ਬਣਾਇਆ ਗਿਆ ਹੈ ਕਿ ਜਿਹੜੇ ਵਿਰੋਧੀ ਧਿਰਾਂ ਦੇ ਆਗੂ ਨੇ, ਚਾਹੇ ਜਿਹੜੇ ਮੰਤਰੀ, ਸਾਬਕਾ ਮੰਤਰੀ ਨੇ, ਉਹਨਾਂ ਦੇ ਉੱਪਰ ਸ਼ਿਕੰਜੇ ਕੱਸੇ ਜਾਣੇ ਨੇ। ਬਿਕਰਮ ਸਿੰਘ ਮਜੀਠੀਆ ਦੇ ਉੱਪਰ ਸ਼ਿਕੰਜਾ ਕੱਸਣ ਦੇ ਲਈ ਗੁਰਮਿੰਦਰ ਸਿੰਘ ਗੈਰੀ ਹੋਣਾ ਨੂੰ ਲਿਆਂਦਾ ਗਿਆ ਹੈ। ਪਰ ਉਸ ਤੋਂ ਬਾਅਦ ਹਾਲਾਂਕਿ ਕਾਰਵਾਈਆਂ ਤੇਜ਼ ਹੋਈਆਂ ਬਿਕਰਮ ਸਿੰਘ ਮਜੀਠੀਆ ਦੇ ਉੱਪਰ, ਪਰ ਕੋਈ ਸਿੱਟੇ ਨਾ ਲੱਗ ਸਕੀ। ਸੋ ਇੱਕ ਇਹ ਵੀ ਕਾਰਨ ਹੈ ਕਿ ਹੁਣ ਗੁਰਮਿੰਦਰ ਸਿੰਘ ਗੈਰੀ ਹੁਣਾਂ ਨੂੰ ਹਟਾ ਕੇ ਨਵੇਂ ਮਨਿੰਦਰਜੀਤ ਸਿੰਘ ਬੇਦੀ ਹੁਣਾਂ ਨੂੰ ਪੰਜਾਬ ਦੇ ਐਡਵੋਕੇਟ ਜਨਰਲ ਬਣਾਇਆ ਗਿਆ। ਸੋ ਪੰਜਾਬ ਸਰਕਾਰ ਦਾ ਤੀਸਰਾ ਸਾਲ ਚੱਲਦਾ ਹੈ ਔਰ ਤੀਸਰੇ ਐਡਵੋਕੇਟ ਜਨਰਲ ਨੇ, ਔਰ ਪਿਛਲੇ ਜਿਹੜੇ ਐਡਵੋਕੇਟ ਜਨਰਲ ਤਿੰਨਾਂ ਦੇ ਤਿੰਨ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ। ਹਾਲਾਂਕਿ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਇਹਨਾਂ ਦੀ ਬਦਲੀ ਇਸ ਕਰਕੇ ਹੋਈ ਹੈ ਕਿ ਸਰਕਾਰ ਸ਼ਾਇਦ ਇਹਨਾਂ ਤੋਂ ਕੁਝ ਐਸਾ ਕਰਵਾਉਣਾ ਚਾਹੁੰਦੀ ਸੀ ਜੋ ਸਿੱਧੇ ਤੌਰ ਦੇ ਉੱਤੇ ਗੁਰਮਿੰਦਰ ਸਿੰਘ ਗੈਰੀ ਨਹੀਂ ਕਰਨਾ ਚਾਹੁੰਦੇ ਸੀ, ਔਰ ਇਸ ਕਰਕੇ ਮਨਿੰਦਰਜੀਤ ਸਿੰਘ ਬੇਦੀ ਨੂੰ ਲਿਆਂਦਾ ਗਿਆ ਕਿ ਉਹਨਾਂ ਤੋਂ ਕੁਝ ਕੰਮ ਕਰਵਾਏ ਜਾ ਸਕਣ। ਔਰ ਦੂਸਰੇ ਪਾਸੇ ਪ੍ਰਤਾਪ ਸਿੰਘ ਬਾਜਵਾ ਐਲਓਪੀ ਨੇ, ਉਹਨਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਗਏ ਨੇ ਕਿ ਸਿੱਧੇ ਤੌਰ ਦੇ ਉੱਤੇ ਜਦੋਂ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹਾਰਦੀ ਹੈ, ਉੱਥੇ ਦੇ ਜਿਹੜੇ ਕਾਨੂੰਨ ਵਿਭਾਗ ਦੇ ਕੁਝ ਆਮ ਆਦਮੀ ਪਾਰਟੀ ਦੇ ਜਾਂ ਕਹੋ ਕਿ ਅਰਵਿੰਦ ਕੇਜਰੀਵਾਲ ਦੇ ਖਾਸ ਬੰਦੇ ਸੀ, 50 ਦੇ ਕਰੀਬ ਉਹ ਬੰਦੇ ਨੇ, ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ। ਉਹ ਕਹਿੰਦੇ 50 ਦੇ 50 ਬੰਦੇ ਉੱਥੇ ਵਿਹਲੇ ਬੈਠੇ, ਉਹਨਾਂ ਨੂੰ ਕੰਮ ਦੇਣ ਦੇ ਲਈ ਹੁਣ ਪੰਜਾਬ ਦੇ ਵਿੱਚ ਲਿਆਂਦਾ ਜਾਏਗਾ। ਇਸ ਕਰਕੇ ਇਹ ਵੱਡੀਆਂ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਪੰਜਾਬ ਦੇ ਅਫਸਰ ਹਟਾ ਕੇ ਦਿੱਲੀ ਦੇ ਅਫਸਰ ਪੰਜਾਬ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਨੂੰ ਰੋਜੀ ਰੋਟੀ ਪਾਇਆ ਜਾ ਸਕੇ, ਕਿਉਂਕਿ ਦਿੱਲੀ ਹਾਰਨ ਤੋਂ ਬਾਅਦ ਉਹ ਸਾਰੇ ਦੇ ਸਾਰੇ ਲੋਕ ਵਿਹਲੇ ਹੋ ਕੇ ਬਹਿ ਗਏ ਨੇ। ਸੋ ਕਈ ਤਰੀਕੇ ਦੇ ਇਲਜ਼ਾਮ ਸਿਆਸੀ ਪਾਰਟੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ, ਪਰ ਪੰਜਾਬ ਦੇ ਲਈ ਇਹ ਖਬਰ ਚੰਗੀ ਹੈ ਜਾਂ ਮਾੜੀ ਹੈ, ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੇਗਾ। ਪਰ 3 ਸਾਲਾਂ ਦੇ ਵਿੱਚ 3 ਐਡਵੋਕੇਟ ਜਨਰਲ ਜਿਹੜੇ ਨੇ ਉਹ ਬਦਲ ਦਿੱਤੇ ਗਏ ਨੇ। ਇੱਕ ਖਬਰ ਕਰਨਲ ਕੁੱਟਮਾਰ ਦੇ ਨਾਲ ਜੁੜੀ ਰਹੀ ਹੈ। ਮਾਮਲਾ ਪਿਛਲੇ ਬਹੁਤ ਦਿਨਾਂ ਤੋਂ ਭਖਿਆ ਹੋਇਆ ਹੈ। ਬੀਤੇ ਕੱਲ ਪਰਿਵਾਰ ਦੇ ਵੱਲੋਂ ਰੱਖਿਆ ਮੰਤਰੀ ਰਾਜਨਾਥ ਸਿੰਘ ਹੁਣਾਂ ਦੇ ਨਾਲ ਮੁਲਾਕਾਤ ਕੀਤੀ ਗਈ, ਦਿੱਲੀ ਦੇ ਵਿੱਚ ਗਏ, 25 ਮਿੰਟ ਦੇ ਕਰੀਬ ਕੱਲ੍ਹ ਇਹ ਮੁਲਾਕਾਤ ਹੋਈ ਔਰ ਮੁਲਾਕਾਤ ਤੋਂ ਬਾਅਦ ਪਰਿਵਾਰ ਨੇ ਦੱਸਿਆ, ਉਹਨਾਂ ਦੇ ਧਰਮ ਪਤਨੀ ਵੀ ਨਾਲ ਮੌਜੂਦ ਰਹੇ, ਉਹਨਾਂ ਨੇ ਦੱਸਿਆ ਕਿ ਅਸੀਂ ਰੱਖਿਆ ਮੰਤਰੀ ਸਾਹਿਬ ਨੂੰ ਇਹ ਬੇਨਤੀ ਕੀਤੀ ਹੈ ਕਿ ਨਿਰਪੱਖ ਜਾਂਚ ਹੋਣੀ ਚਾਹੀਦੀ ਹੈ, ਸਾਡੇ ਨਾਲ ਬਹੁਤ ਧੱਕਾ ਹੋਇਆ ਹੈ, ਔਰ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਪੁਲਿਸ ਦੀ ਥਾਂ ਕੋਈ ਜਾਂ CBI ਜਾਂ ਕੋਈ ਇੰਡੀਪੈਂਡੈਂਟ ਜਾਂਚ ਏਜੰਸੀ ਜਿਹੜੀ ਹੈ ਉਹ ਇਸ ਸਾਰੇ ਮਾਮਲੇ ਦੀ ਜਾਂਚ ਕਰੇ। ਸਾਨੂੰ ਪੰਜਾਬ ਪੁਲਿਸ ਦੇ ਉੱਪਰ ਭਰੋਸਾ ਨਹੀਂ ਹੈ, ਪਰਿਵਾਰ ਦੇ ਵੱਲੋਂ ਕਿਹਾ ਗਿਆ, ਕਿਉਂਕਿ ਜਾਂਚ ਜਿਹੜੀ ਉਹ ਸਹੀ ਨਹੀਂ ਹੋਏਗੀ, ਸਾਨੂੰ ਐਸਾ ਅੰਦੇਸ਼ਾ ਹੈ। ਔਰ ਇਸ ਕਰਕੇ ਨਾਲ ਹੀ ਉਹਨਾਂ ਨੇ ਇਹ ਵੀ ਬੇਨਤੀ ਕੀਤੀ ਕਿ SSP Patiala ਨੂੰ ਉੱਥੋਂ ਉਹਨਾਂ ਦਾ ਤਬਾਦਲਾ ਕੀਤਾ ਜਾਏ, ਉਹ ਮਾਫੀ ਮੰਗਣ ਸਾਡੇ ਤੋਂ। ਸੋ ਇਹ ਪਰਿਵਾਰ ਦੇ ਵੱਲੋਂ ਲੰਬੇ ਸਮੇਂ ਤੋਂ ਮੰਗ ਜਿਹੜੀ ਸੀ ਉਹ ਕੀਤੀ ਜਾ ਰਹੀ ਸੀ। ਰੱਖਿਆ ਮੰਤਰੀ ਦੇ ਵੱਲੋਂ ਕਿਹਾ ਗਿਆ ਕਿ ਇਨਸਾਫ ਮਿਲੇਗਾ ਔਰ ਇਨਸਾਫ ਦਿਵਾਉਣ ਦੇ ਲਈ ਅਸੀਂ ਕੋਈ ਇਹਦੇ ਤੇ ਸਖਤ ਐਕਸ਼ਨ ਵੀ ਲਵਾਂਗੇ। ਦੂਸਰੇ ਪਾਸੇ ਅੱਜ ਪਰਿਵਾਰ ਦੇ ਵੱਲੋਂ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਮੁਲਾਕਾਤ ਕੀਤੀ ਜਾਣੀ ਹੈ ਔਰ ਇਸ ਮੁਲਾਕਾਤ ਦੇ ਵਿੱਚ ਕੀ ਕੁਝ ਖਾਸ ਰਹੇਗਾ? ਅੱਜ 11 ਵਜੇ ਮੁਲਾਕਾਤ ਸੀਐਮ ਰਿਹਾਇਸ਼ ਤੇ ਹੋਏਗੀ। ਹਾਲਾਂਕਿ ਇਹ ਮੁਲਾਕਾਤ ਦਾ ਸਮਾਂ ਪਹਿਲਾਂ ਦੇ ਦਿੱਤਾ ਗਿਆ ਸੀ, ਜਦੋਂ ਪਟਿਆਲਾ ਦੇ ਵਿੱਚ ਡੀਸੀ ਦਫ਼ਤਰ ਦੇ ਬਾਹਰ ਪੱਕਾ ਧਰਨਾ ਲਗਾ ਦਿੱਤਾ ਗਿਆ ਸੀ ਪਰਿਵਾਰ ਦੇ ਵੱਲੋਂ, ਉਦੋਂ ਸੀਐਮ ਭਗਵੰਤ ਮਾਨ ਹੋਣਾਂ ਨੇ ਇਹ ਭੇਜਿਆ ਸੀ ਪ੍ਰਪੋਜ਼ਲ ਕਿ ਤੁਸੀਂ ਮੁਲਾਕਾਤ ਦੇ ਲਈ ਆਓ, ਆਪਾਂ ਬੈਠ ਕੇ ਇਹਦੇ ਤੇ ਗੱਲ ਕਰਦੇ ਹਾਂ। ਸੋ 31 ਤਰੀਕ ਦਾ ਸਮਾਂ ਜਿਹੜਾ ਸੀ ਉਹ ਮਿੱਥਿਆ ਗਿਆ ਸੀ, ਅੱਜ 31 ਤਰੀਕ ਹੈ, 11 ਵਜੇ ਇਹ ਮੁਲਾਕਾਤ ਹੋਏਗੀ। ਇਸ ਮੁਲਾਕਾਤ ਦੇ ਵਿੱਚ ਸੀਐਮ ਭਗਵੰਤ ਮਾਨ ਕਿੰਨਾ ਕੁ ਵਿਸ਼ਵਾਸ ਦਿਲਵਾਉਣ ਦੇ ਵਿੱਚ ਪਰਿਵਾਰ ਨੂੰ ਕਾਮਯਾਬ ਹੁੰਦੇ ਨੇ, ਉਹ ਦੇਖਣਾ ਹੋਏਗਾ। ਪਰ ਕਰਨਲ ਕੁੱਟਮਾਰ ਦੇ ਵਿੱਚ ਪਰਿਵਾਰ ਸ਼ਾਂਤ ਹੁੰਦਾ ਨਜ਼ਰ ਨਹੀਂ ਆ ਰਿਹਾ। ਉਹਨਾਂ ਦੇ ਵੱਲੋਂ ਵੱਖ-ਵੱਖ ਥਾਵਾਂ ਦੇ ਉੱਤੇ ਜਾ ਕੇ ਮੁਲਾਕਾਤਾਂ ਕੀਤੀਆਂ ਜਾ ਰਹੀਆਂ ਨੇ ਔਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਪਰ ਪਰਿਵਾਰ ਨੂੰ ਇਨਸਾਫ ਕਦੋਂ ਤੱਕ ਮਿਲੇਗਾ ਔਰ ਪਰਿਵਾਰ ਜਿਹੜਾ ਉਸ ਇਨਸਾਫ ਤੋਂ ਕਿੰਨਾ ਕੁ ਸੰਤੁਸ਼ਟ ਹੁੰਦਾ ਹੈ, ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖਣਾ ਹੋਏਗਾ। ਇੱਕ ਖਬਰ ਕਿਸਾਨਾਂ ਦੇ ਨਾਲ ਜੁੜੀ ਹੋਈ ਆ। ਅੱਜ ਕਿਸਾਨਾਂ ਦੇ ਵੱਲੋਂ ਐਸਕੇਐਮ ਗੈਰ ਸਿਆਸੀ ਦੇ ਵੱਲੋਂ ਅੱਜ ਔਰ ਮਜ਼ਦੂਰ ਮੋਰਚਾ, ਮਤਲਬ ਖਨੌਰੀ ਤੇ ਸ਼ੰਭੂ ਮੋਰਚੇ ਦੇ ਉੱਪਰ ਜਿਹੜੇ ਕਿਸਾਨ ਬੈਠੇ ਸੀ, ਦੋਵੇਂ ਮੋਰਚੇ, ਅੱਜ ਉਹਨਾਂ ਦੇ ਵੱਲੋਂ ਸੂਬੇ ਭਰ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਔਰ ਪੰਜਾਬ ਦੇ ਮੰਤਰੀਆਂ ਔਰ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੇ ਘਰਾਂ ਦਾ ਘਿਰਾਓ ਕੀਤਾ ਜਾਏਗਾ ਔਰ ਉਹਨਾਂ ਦੇ ਵੱਲੋਂ ਇਹ ਮੰਗ ਕੀਤੀ ਜਾਏਗੀ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਏ, ਉਹਨਾਂ ਦੇ ਨਾਲ ਧੱਕਾ ਹੋਇਆ, ਉਹਨਾਂ ਦੇ ਮੋਰਚੇ ਧੱਕੇ ਨਾਲ ਚੁਕਵਾਏ ਗਏ ਨੇ। ਔਰ ਨੰਬਰ 2, ਕਿਸਾਨਾਂ ਦਾ ਬਹੁਤ ਸਾਰਾ ਸਮਾਨ ਜਿਹੜਾ ਚੋਰੀ ਹੋਇਆ, ਜਿਸ ਸਮਾਨ ਦੇ ਬਾਰੇ ਅਜੇ ਤੱਕ ਪਤਾ ਨਹੀਂ ਲੱਗ ਰਿਹਾ। ਜਿਹੜੇ ਕਿਸਾਨ ਆਗੂ ਨੇ ਉਹਨਾਂ ਦੇ ਵੱਲੋਂ ਵੱਡੇ ਵੱਡੇ ਇਲਜ਼ਾਮ ਜਿਹੜੇ ਪੰਜਾਬ ਸਰਕਾਰ ਦੇ ਉੱਪਰ ਲਗਾਏ ਜਾ ਰਹੇ ਨੇ। ਹਾਲਾਂਕਿ ਪੰਜਾਬ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਕਿਹਾ ਸੀ ਕਿ ਸਮਾਨ ਸਾਰਾ ਅਸੀਂ ਇੱਕ ਇੱਕ ਕਰਕੇ ਕਿਸਾਨਾਂ ਨੂੰ ਵਾਪਸ ਕਰ ਰਹੇ ਹਾਂ, ਪਰ ਨੌਬਤ ਇਹ ਆ ਗਈ ਕਿ ਪਿਛਲੇ ਦਿਨਾਂ ਦੇ ਵਿੱਚ ਪੁਲਿਸ ਮੁਲਾਜ਼ਮ ਦੇ ਉੱਪਰ ਇੱਕ ਦੇ ਉੱਪਰ ਕਾਰਵਾਈ ਕਰਨੀ ਪੈ ਗਈ, ਕਿਉਂਕਿ ਉਹਦੇ ਉੱਪਰ ਜਿਹੜੀ ਟਰਾਲੀ ਚੋਰੀ ਕਰਨ ਦਾ, ਟਰੈਕਟਰ ਚੋਰੀ ਕਰਨ ਦਾ ਇਲਜ਼ਾਮ ਲੱਗਾ ਸੀ ਔਰ ਉਹ ਸਾਬਤ ਵੀ ਹੋ ਗਿਆ ਔਰ ਇਸ ਕਰਕੇ ਫਿਰ FIR ਵੀ ਕੀਤੀ ਗਈ, ਉਸ ਪੁਲਿਸ ਅਧਿਕਾਰੀ ਦੇ ਚਾਚੇ ਦੇ ਉੱਪਰ ਵੀ FIR ਕੀਤੀ ਗਈ ਔਰ ਉਹਨਾਂ ਨੂੰ ਕਾਬੂ ਵੀ ਕੀਤਾ ਗਿਆ। ਸੋ ਹੁਣ ਇਸ ਮਾਮਲੇ ਦੇ ਵਿੱਚ ਕੀ ਕੁਝ ਸਾਹਮਣੇ ਆਏਗਾ, ਉਹ ਦੇਖਣਾ ਹੋਏਗਾ। ਸੋ ਜੇਕਰ IPL ਦੀ ਗੱਲ ਕਰੀਏ ਤੇ ਅੱਜ ਦਾ ਮੁਕਾਬਲਾ IPL ਦੇ ਵਿੱਚ ਕਲਕੱਤਾ ਨਾਈਟ ਰਾਈਡਰ ਔਰ ਮੁੰਬਈ ਇੰਡੀਅਨਸ ਦੇ ਵਿਚਕਾਰ ਹੋਏਗਾ। ਸ਼ਾਮ 7:30 ਵਜੇ ਇਹ ਮੁਕਾਬਲਾ ਖੇਡਿਆ ਜਾਏਗਾ। ਇਸ ਮੁਕਾਬਲੇ ਦੇ ਵਿੱਚ ਬਹੁਤ ਕੁਝ ਖਾਸ ਰਹਿਣ ਵਾਲਾ ਹੈ, ਕਿਉਂਕਿ ਮੁੰਬਈ ਇੰਡੀਅਨ ਆਪਣੇ ਪਹਿਲੇ ਦੋਵੇਂ ਮੈਚ ਹਾਰ ਕੇ ਅੱਜ ਤੀਸਰਾ ਮੈਚ ਖੇਲੇਗੀ ਔਰ ਦੂਸਰੇ ਪਾਸੇ KKR ਆਪਣਾ ਪਹਿਲਾ ਮੈਚ ਹਾਰੀ ਸੀ, ਦੂਸਰਾ ਮੈਚ ਜਿੱਤ ਗਏ ਸੀ ਔਰ ਉਹ ਦੁਬਾਰਾ ਤੋਂ ਉਸ ਵਿਜੇ ਰਥ ਨੂੰ ਆਪਣੇ ਨੂੰ ਜਿੱਤ ਦੇ ਆਗਾਜ਼ ਦੇ ਨਾਲ ਅੱਗੇ ਵਧਣ ਦੀ ਕੋਸ਼ਿਸ਼ ਕਰੇਗੀ। ਪਰ ਅੱਜ ਦਾ ਮੁਕਾਬਲਾ ਬੜਾ ਸ਼ਾਨਦਾਰ ਹੋਣ ਵਾਲਾ ਹੈ, ਕਿਉਂਕਿ ਵਾਪਸੀ ਕਰਨ ਦਾ ਇੱਕ ਮੌਕਾ, ਵਧੀਆ ਮੌਕਾ ਕਿਹਾ ਜਾ ਸਕਦਾ ਮੁੰਬਈ ਇੰਡੀਅਨ ਦੇ ਕੋਲ ਹੈ, ਕਿਉਂਕਿ ਮੁੰਬਈ ਇੰਡੀਅਨ ਦੀ ਟੀਮ ਬਹੁਤ ਸ਼ਾਨਦਾਰ ਹੈ, ਪਰ ਪਹਿਲੇ ਦੋ ਮੈਚ ਹਾਰ ਕੇ ਟੀਮ ਇਸ ਟਾਈਮ ਪੂਰੀ ਤਰ੍ਹਾਂ ਨਾਲ ਬੈਕਫੁੱਟ ਤੇ ਚਲੀ ਗਈ ਹੈ। ਔਰ ਦੂਸਰੇ ਪਾਸੇ KKR ਦੀ ਟੀਮ ਇੱਕ ਵਾਰ ਫਿਰ ਤੋਂ ਫਾਰਮ ਦੇ ਵਿੱਚ ਆ ਗਈ ਹੈ ਔਰ ਸੁਨੀਲ ਨਾਰਾਇਣ ਦੇ ਇਸ ਮੁਕਾਬਲੇ ਦੇ ਵਿੱਚ ਖੇਡਣ ਦੇ ਬਹੁਤ ਵੱਡੇ ਚਾਂਸ ਨੇ। ਔਰ ਸੁਨੀਲ ਨਾਰਾਇਣ ਦੇ ਆਉਣ ਦਾ ਮਤਲਬ ਇਹ ਹੈ ਕਿ ਬੋਲਿੰਗ ਵੀ ਮਜ਼ਬੂਤ ਹੋਏਗੀ ਔਰ ਬੈਟਿੰਗ ਵੀ ਇੱਕ ਵਾਰ ਫਿਰ ਤੋਂ KKR ਦੀ ਮਜ਼ਬੂਤ ਹੋਣ ਵਾਲੀ ਹੈ। ਸੋ ਅੱਜ ਦਾ ਮੁਕਾਬਲਾ ਬਹੁਤ ਅਹਿਮ ਰਹਿਣ ਵਾਲਾ ਹੈ, ਖਾਸ ਕਰਕੇ ਮੁੰਬਈ ਇੰਡੀਅਨ ਦੇ ਲਈ, ਕਿਉਂਕਿ KKR ਦੇ ਵੱਲੋਂ ਦੋ ਮੈਚਾਂ ਦੇ ਵਿੱਚੋਂ ਇੱਕ ਮੈਚ ਜਿੱਤ ਲਿਆ ਗਿਆ, ਇੱਕ ਮੈਚ ਹਾਰਿਆ ਗਿਆ, ਪਰ ਮੁੰਬਈ ਇੰਡੀਅਨ ਅਜੇ ਤੱਕ ਆਪਦਾ ਖਾਤਾ ਇਸ ਟੂਰਨਾਮੈਂਟ ਦੇ ਵਿੱਚ ਜਿੱਤ ਦਾ ਨਹੀਂ ਖੋਲ ਸਕੀ ਹੈ। ਸੋ ਅੱਜ ਦੇ ਮੁਕਾਬਲੇ ਦੇ ਉੱਪਰ ਬਹੁਤ ਸਾਰੀਆਂ ਨਜ਼ਰਾਂ ਰਹਿਣਗੀਆਂ। ਸੋ 7:30 ਵਜੇ ਮੁਕਾਬਲਾ ਹੋਏਗਾ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ Will TV UK ਦੇ ਨਾਲ। ਧੰਨਵਾਦ।